ਇਸ ਵੇਲੇ ਦੀ ਵੱਡੀ ਖਬਰ ਜਿਹੜੀ ਚੰਡੀਗੜ੍ਹ ਏਅਰਪੋਰਟ ਤੋਂ ਆ ਰਹੀ ਹੈ ਕਿ ਕੰਗਣਾ ਰਣੌਤ ਜਿਹੜੇ ਨਵੇਂ-ਨਵੇਂ ਐਮਪੀ ਬਣੇ ਨੇ, ਹਜੇ ਤਾਂ ਸਹੁੰ ਚੁੱਕ ਸਮਾਗਮ ਹੋਣਾ ਸੀ, ਉਸ ਤੋਂ ਪਹਿਲਾਂ ਏਅਰਪੋਰਟ ਤੇ ਜਾਂਦੇ ਨੇ ਤਾਂ ਉੱਥੇ ਪੰਜਾਬ ਦੀ ਧੀ, ਉਸ ਕਿਸਾਨ ਦੀ ਧੀ, ਜਿਹੜੇ ਬਾਰਡਰਾਂ ਦੇ ਉੱਤੇ ਕਿੰਨੇ ਕਿੰਨੇ ਸਾਲ, ਕਿੰਨੇ ਮਹੀਨੇ ਉਹਨਾਂ ਦੀਆਂ ਮਾਵਾਂ ਬੈਠੀਆਂ ਰਹੀਆਂ, ਤੇ ਉਹ ਬੱਚੀ ਨੇ ਜਿਹੜੀ ਉਹ ਥੱਪੜ ਜੜ ਦਿੱਤਾ। ਥੱਪੜ ਜੜਨ ਦੀ ਜਿਹੜਾ ਮਾਮਲਾ ਸਾਹਮਣੇ ਆਇਆ, ਵੱਖ-ਵੱਖ ਚੈਨਲਾਂ ਤੋਂ ਜਾਣਕਾਰੀ ਮਿਲ ਰਹੀ ਹੈ ਤੇ ਉਸ ਕੁੜੀ ਦੀ ਇੱਕ ਵੀਡੀਓ ਵੀ ਆ ਰਹੀ ਹੈ ਕਿ ਉਹਨਾਂ ਮਾਵਾਂ ਦੇ ਵਿੱਚ ਜਿਹੜੀ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਗੱਲਾਂ ਕੰਗਣਾ ਰਣੌਤ ਕਰਦੀ ਸੀ, ਉਹਨਾਂ ਮਾਵਾਂ ਦੇ ਵਿੱਚ ਮੇਰੀ ਮਾਂ ਵੀ ਸੀਗੀ। ਇਹਦੇ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ। ਕਿਸਾਨ ਯੂਨੀਅਨ ਤੋਂ ਸਾਡੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ੍ਰੀ ਮੁਕਤਸਰ ਸਾਹਿਬ ਕਿਸਾਨ ਯੂਨੀਅਨ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਾਮਲਾ ਦੇਖਦੇ ਹੋ ਅੱਜ ਵਾਲਾ?
ਮੈਂ ਬੋਹੜ ਸਿੰਘ ਜਟਾਣਾ, ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰੈਜ਼ੀਡੈਂਟ ਹਾਂ ਜੀ।
ਜੀ।
ਜਿਹੜਾ ਅੱਜ ਮਾਮਲਾ ਹੋਇਆ, ਸਾਡੀ ਬੱਚੀ ਨੇ ਕੀਤਾ, ਇਹ ਬਹੁਤ ਹੀ ਵਧੀਆ ਹੋਇਆ, ਜਿਹਦਾ ਕਿ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਇਹ ਕਹਿੰਦੇ ਹਾਂ ਕਿ ਸਾਡੀ ਬੱਚੀ ਨੇ ਹਮੇਸ਼ਾ ਹੀ ਸਿੱਖ ਕੌਮ ਤੇ ਤੇ ਕਿਸਾਨਾਂ ਤੇ ਜਦੋਂ ਜਦੋਂ ਵੀ ਕਿਸੇ ਨੇ ਤਸੱਦਦ ਕੀਤਾ ਜਾਂ ਕੁਝ ਵੀ ਬੋਲਿਆ, ਤੇ ਇੱਕ ਦਿਨ ਉਹ ਆਉਂਦਾ ਹੈ, ਉਹ ਬਹੁਤ ਜਲਦੀ ਆਉਂਦਾ, ਬੜਾ ਟਾਈਮ ਨਹੀਂ ਲੱਗਦਾ, ਜਦੋਂ ਕਿ ਸਾਡੇ ਕੌਮ ਦੀ ਕੋ ਭਾਵੇਂ ਕੋਈ ਬੀਬੀ ਨਹੀਂ, ਕੋਈ ਸਿੰਘ ਆ ਜਿਹੜਾ ਉਹ ਸਾਡੀ ਕੌਮ ਨੂੰ ਪੁੱਠਾ ਬੋਲਦਾ ਜਾਂ ਕੋਈ ਸਾਡੀ ਕੌਮ ਤੇ ਤਸੱਦਦ ਕਰਦਾ, ਉਹਦਾ ਬਦਲਾ ਜ਼ਰੂਰ ਲਿਆ ਜਾਂਦਾ। ਮੈਂ ਧੰਨਵਾਦੀ ਹਾਂ ਉਸ ਬੇਟੀ ਦਾ, ਸਾਡੀ ਦਾ, ਉਸ ਭੈਣ ਦਾ, ਕੁਲਵਿੰਦਰ ਕੌਰ ਦਾ, ਜਿਹਨੇ ਕਿ ਕੰਗਣਾ ਰਣੌਤ ਦੇ ਥੱਪੜ ਮਾਰ ਕੇ ਉਹਨੂੰ ਦੱਸ ਦਿੱਤਾ ਕਿ ਪੰਜਾਬੀ ਕੌਮ ਜਿਉਂਦੀ ਹੈ,
ਹੂੰ ਇਹ ਤੁਸੀਂ
ਪੰਜਾਬੀ ਕੌਮ ਆ ਜਿਹੜੀ ਜਿਉਂਦੀ ਹੈ।
ਹੂੰ ਮਤਲਬ ਕਿ ਇਸ ਚੀਜ਼ ਨੂੰ ਤੁਸੀਂ ਉਹਦੀ ਸ਼ਲਾਘਾ ਮੰਨਦੇ ਹੋ, ਸਹੀ ਮੰਨਦੇ ਹੋ ਫੈਸਲਾ?
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਹੂੰ
ਜੇ ਸਾਡੀ ਪੰਜਾਬੀ ਨੂੰ ਹੋਂਦ ਨੂੰ ਜਾਗਦਾ ਰੱਖਣਾ ਹੈ ਤੇ ਜੋ ਵੀ ਸਾਡੇ ਪੰਜਾਬੀਆਂ ਲਈ ਮਾੜਾ ਬੋਲਦਾ ਹੈ, ਉਹਨੇ ਸਾਡੀਆਂ ਬੀਬੀਆਂ ਧੀਆਂ ਭੈਣਾਂ ਨੂੰ ਸੌ ਸੌ ਰੁਪਈਏ ਦੇ ਕਿਹਾ ਕਿ ਇਹ ਦਿਹਾੜੀ ਤੇ ਆਈਆਂ, ਜਿਹੜੀਆਂ ਕਿ ਬੀਬੀਆਂ ਘਰਾਂ ਦੇ ਵਿੱਚ ਮੰਜਿਆਂ ਤੇ ਬੈਠੀਆਂ ਵਿਚਾਰੀਆਂ, ਬਜ਼ੁਰਗਾਂ ਨੇ ਉੱਥੇ ਜਾ ਕੇ ਸਾਡੇ ਵੀਰਾਂ ਵਾਸਤੇ ਲੰਗਰ ਦੀ ਸੇਵਾ ਕੀਤੀ ਹੈ, ਲੰਗਰ ਪਕਾਇਆ, ਆਪਣੀ ਵਜੂਦ ਨੂੰ ਕਾਇਮ ਰੱਖਣ ਲੱਗੇ, ਆਪਣੀਆਂ ਜ਼ਮੀਰਾਂ ਨੂੰ ਕਾਇਮ ਰੱਖਣ ਦੇ ਕਾਰਨ ਉਹ ਬੀਬੀਆਂ ਨੇ ਉੱਥੇ ਗਈਆਂ ਸੀ, ਜਿਹਦੇ ਵਿੱਚ ਕਿ ਕੁਲਵਿੰਦਰ ਕੌਰ ਦੀ ਸਾਡੀ ਭੈਣ ਦੀ ਮਾਤਾ ਵੀ ਉੱਥੇ ਗਈ ਸੀ।
ਹੂੰ ਇੱਕ ਚੀਜ਼ ਹੋਰ ਆ, ਹੁਣ ਭੈਣ ਦੀ ਮਾਤਾ ਉੱਥੇ ਸੀ, ਉਹਨੇ ਇੱਕ ਗੱਲ ਵੀਡੀਓ ਜਿਹੜੀ ਆਈ ਉਹਦੇ 'ਚ ਜਨਤਕ ਹੋ ਗਈ, ਪਰ ਕੱਲ ਨੂੰ ਉਸ ਧੀ ਨੂੰ ਪ੍ਰੋਬਲਮ ਵੀ ਆ ਸਕਦੀ। ਸੈਂਟਰ 'ਚ ਸਰਕਾਰ ਵੀ ਉਹਨਾਂ ਦੀ ਤੇ ਐਮਪੀ ਖੁਦ ਬਣੇ ਨੇ ਉਹਨਾਂ ਦੇ ਵਿੱਚ, ਕੱਲ ਨੂੰ ਪ੍ਰੋਬਲਮ ਆਉਂਦੀ ਹੈ ਕਿ ਕਿਸਾਨ ਜਥੇਬੰਦੀਆਂ ਖੜਨੀਆਂ? ਸ਼ਲਾਘਾ ਕਰਨ ਵਾਲੇ ਤਾਂ ਬਹੁਤ ਅੱਗੇ ਆਉਣਗੇ, ਕੱਲ ਨੂੰ ਨਾਲ ਖੜਨ ਵੇਲੇ ਕਈ ਵਾਰ ਪਿੱਛੇ ਪੈਰ ਖਿੱਚ ਜਾਂਦੇ ਆ।
ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਆਪਦੀ ਯੂਨੀਅਨ ਵੱਲੋਂ ਉਸ ਭੈਣ ਨੂੰ ਜਾ ਕੇ ਸਨਮਾਨਿਤ ਵੀ ਕਰਕੇ ਆਵਾਂਗੇ, ਜਿੰਨਾ ਸਾਥੋਂ ਸਰਿਆ ਅਸੀਂ ਉਹਦੀ ਮਦਦ ਵੀ ਕਰਾਂਗੇ। ਪਰ ਮੈਂ ਨਾਲ ਸਾਰੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਸਮੁੱਚੀਆਂ ਜੋ ਵੀ, ਕਹਿਣ ਦਾ ਮਤਲਬ ਇਹ ਆ ਵੀ ਲੋਕਾਂ ਲਈ ਮਿਹਨਤ ਕਰਦੇ ਆ, ਕੋਈ ਵੀ ਹੋਇਆ ਜਾਂ ਕੋਈ ਜਥੇਬੰਦੀ ਆ ਜਾਂ ਕੋਈ ਹੈਗਾ, ਕੋਈ ਵੀ ਕਿਸੇ ਤਰ੍ਹਾਂ ਦੀ ਸੰਸਥਾ ਹੈ, ਹਰ ਇੱਕ ਸੰਸਥਾ ਨੂੰ, ਹਰ ਇੱਕ ਸਿੱਖ ਸੰਸਥਾ ਨੂੰ, ਹਰ ਇੱਕ ਯੂਨੀਅਨ ਨੂੰ ਉਸ ਭੈਣ ਦੇ ਨਾਲ ਖੜਨਾ ਚਾਹੀਦਾ। ਇਹ ਕਲੀਅਰ ਹੀ ਹੈ ਕਿ ਉੱਤੇ ਸਰਕਾਰ ਹੈ ਜਿਹੜੀ ਉਹ ਬੀਜੇਪੀ ਦੀ ਬਣ ਰਹੀ ਹੈ, ਕਿਉਂਕਿ ਉਹ ਭੈਣ ਦੀ ਨੌਕਰੀ ਨੂੰ ਤਾਂ ਖਤਰਾ ਹੈਗਾ ਹੀ ਹੈਗਾ, ਉਹ ਭੈਣ ਤੇ ਕੋਈ ਨਾ ਕੋਈ ਕੇਸ ਪਾ ਕੇ ਉਹਨੂੰ ਅੰਦਰ ਵੀ ਕਰ ਸਕਦੇ ਆ, ਪਰ ਅਸੀਂ ਉਸ ਭੈਣ ਦੇ ਨਾਲ ਖੜੇ ਆ, ਸੰਘਰਸ਼ ਵਿੱਢਾਂਗੇ। ਜੇਕਰ ਉਸ ਭੈਣ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੇਸ ਪਾਉਂਦੇ ਆ ਜਾਂ ਕੁਝ ਵੀ ਕਰਦੇ ਆ, ਅਸੀਂ ਉਹਦੇ ਨਾਲ ਖੜਾਂਗੇ। ਜਿੱਥੇ ਵੀ ਤੱਕ ਸਾਨੂੰ ਧਰਨੇ ਦੇਣੇ ਪਏ, ਧਰਨੇ ਵੀ ਦੇਵਾਂਗੇ, ਜੋ ਵੀ ਚੀਜ਼ ਉਸ ਲਈ ਕਰਨਾ ਪਿਆ ਉਹ ਕਰਾਂਗੇ। ਤੇ ਨਾਲ ਮੈਂ ਹਰੇਕ ਜਥੇਬੰਦੀ ਨੂੰ ਜਿਹੜੀ ਪੰਜਾਬ ਲਈ ਦਰਦ ਰੱਖਦੀ ਆ ਉਹਨੂੰ ਬੇਨਤੀ ਕਰਦਾ, ਹਰੇਕ ਜਥੇਬੰਦੀ ਉਸ ਭੈਣ ਦੇ ਨਾਲ ਅੱਜ ਖੜਨ ਦੀ ਲੋੜ ਆ, ਨਾਲ ਖੜੇ।
ਕੱਲ ਨੂੰ ਵੱਡੀ ਪ੍ਰੋਬਲਮ ਵੀ ਆ ਸਕਦੀ ਹੈ, ਹੋ ਸਕਦਾ ਸੈਂਟਰ 'ਚ ਕੋਈ ਪ੍ਰੋਬਲਮ ਦੇਣ ਨੌਕਰੀ ਨੂੰ ਲੈ ਕੇ, ਕੀ ਉਹਦੀ ਪੂਰਤੀ ਕਰ ਦੇਣਗੇ ਲੋਕ? ਅੱਜ ਤਾਂ ਵਾਹ ਵਾਹ ਬਹੁਤ ਥਾਵਾਂ ਤੇ ਹੋਣੀ ਆ ਕਿ ਉਹਨੇ ਜ਼ਿੰਦਗੀ ਆਪਦੀ ਰਿਸਕ 'ਚ ਪਾਈ, ਆਪਦੀ ਨੌਕਰੀ ਰਿਸਕ 'ਚ ਪਾਈ, ਕੀ ਸਾਥ ਦੇਣਗੇ ਸਾਰੇ?
ਬਿਲਕੁਲ, ਇਹ ਗੱਲ ਬਾਈ ਜਗਮੀਤ ਸਿੰਘ ਤੇਰੀ ਬਿਲਕੁਲ ਸਹੀ ਆ। ਸਾਡੀ ਜਿਹੜੀ ਕੌਮ ਹੈ ਉਹ ਬਿਲਕੁਲ ਮਰਦੀ ਉੱਥੇ ਆ ਕਿ ਜਿਹੜਾ ਹੈਗਾ ਸ਼ਹਾਦਤ ਕਰਨ ਵਾਲਾ ਜਾਂ ਸ਼ਹਾਦਤ ਕਰਨ ਵਾਲਾ ਜਾਂ ਬਦਲਾ ਲੈਣ ਵਾਲਾ ਕੋਈ ਵੀ, ਜਿਸ ਤਰ੍ਹਾਂ ਹੁਣ ਚਾਲੀ ਸਾਲਾਂ ਬਾਅਦ ਸਾਡੀ ਕੌਮ ਨੇ ਜਾ ਕੇ ਸਰਬਜੀਤ ਖਾਲਸਾ ਬੇਅੰਤ ਸਿੰਘ ਸ਼ਹੀਦ ਦੇ ਪਰਿਵਾਰ ਨੂੰ ਫਤਵਾ ਦਿੱਤਾ, ਬਹੁਤ ਬਹੁਤ ਮਿਹਰਬਾਨੀ ਆ ਉਹਦੀ। ਇਸੇ ਤਰ੍ਹਾਂ ਸਾਡੇ ਪਰਿਵਾਰ ਜੇਕਰ ਸਾਡੇ ਜਿਹੜਾ ਸਿੱਖ ਜਗਤ ਹੈ, ਸਾਡੇ ਕਿਸਾਨ ਭਰਾ, ਉਹਨਾਂ ਦੇ ਨਾਲ ਖੜਨਾ ਚਾਹੀਦਾ। ਉਹਦੀਆਂ ਜਿਹੜੀਆਂ ਜੇ ਘਾਟਾਂ ਹੈ, ਜੇ ਅੱਜ ਉਹ ਬੀਬੀ ਦੀ ਨੌਕਰੀ ਵੀ ਜਾਂਦੀ ਹੈ ਭੈਣ ਦੀ ਸਾਡੀ ਦੀ, ਤੇ ਸਾਡੀ ਕੌਮ ਨੂੰ ਉਹਦੇ ਨਾਲ ਖੜਨਾ ਚਾਹੀਦਾ, ਉਹਦਾ ਜੋ ਵੀ ਘਾਟਾ ਉਹਦਾ ਪੂਰਾ ਕਰਨਾ ਚਾਹੀਦਾ। ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਸਾਡੀ ਜਥੇਬੰਦੀ ਤੋਂ ਇਹਨੂੰ ਅਸੀਂ ਸਨਮਾਨਿਤ ਕਰਾਂਗੇ। ਉਹਦਾ ਕਾਰਨ ਇਹੀ ਹੈ ਮੇਰੇ ਦੱਸਣ ਦਾ, ਮੈਂ ਦੂਜੀਆਂ ਜਥੇਬੰਦੀਆਂ ਨੂੰ ਵੀ ਇਹ ਕਹਿਣਾ, ਸਨਮਾਨ ਦੇ ਰੂਪ ਵਿੱਚ ਉਹਨੂੰ ਜੋ ਵੀ, ਜ਼ਰੂਰੀ ਨਹੀਂ ਕਿ ਆਪਾਂ ਸਨਮਾਨਿਤ ਇਕੱਲਾ ਸਰੋਪਾ ਪਾ ਕੇ ਕਰ ਦਿਓ, ਫਾਈਨੈਂਸ਼ੀਅਲੀ ਵੀ ਕਰੋ ਉਹਨੂੰ, ਕਿਉਂਕਿ ਅੱਜ ਉਹਨੂੰ ਲੋੜ ਹੈ, ਜ਼ਰੂਰਤ ਆ ਅੱਜ ਉਹਨੂੰ ਹਰ ਤਰ੍ਹਾਂ ਨਾਲ। ਜੇ ਕੋਈ ਫਾਈਨੈਂਸ਼ੀਅਲੀ ਕਰੋ, ਕੋਈ ਕਿਸੇ ਤਰ੍ਹਾਂ ਵੀ ਕਰੋ, ਹਰ ਤਰ੍ਹਾਂ ਨਾਲ ਉਸ ਭੈਣ ਦੇ ਨਾਲ ਖੜੋ, ਉਹਦੀ ਮਦਦ ਕਰੋ। ਜੇਕਰ ਕੌਮ ਆਪਣੀ ਇਸੇ ਤਰ੍ਹਾਂ ਕੌਮ ਦੇ ਉੱਤੇ ਤਸ਼ੱਦਦ ਕਰਨ ਵਾਲਿਆਂ ਨੂੰ ਸਬਕ ਸਿਖਾਉਂਦੀ ਆ ਤੇ ਉਹਦੇ ਨਾਲ ਖੜਨਾ ਚਾਹੀਦਾ। ਕੱਲ ਨੂੰ ਵੀ ਕੌਮ ਤੇ ਭੀੜ ਬਣਦੀ ਆ ਤੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਉਹ ਵੱਧ ਨਿਕਲਦੇ ਆ, ਵੱਧ ਯੋਧੇ ਬਣਦੇ ਆ। ਉਹਨਾਂ ਨੂੰ ਇਹ ਪਤਾ ਹੁੰਦਾ ਵੀ ਸਾਡੇ ਮਗਰ ਸਾਡੀ ਕੌਮ ਖੜੀ ਹੈ, ਕੌਮ ਨੂੰ ਨਾਲ ਖੜਨਾ ਚਾਹੀਦਾ।
ਕੀ ਦੂਜੀਆਂ ਜਥੇਬੰਦੀਆਂ ਖੜਦੀਆਂ? ਕੱਲ ਨੂੰ ਕਿਤੇ ਇਹ ਨਾ ਹੋਣ ਬਾਹਲੇ ਪੈਰ ਪਿੱਛੇ ਖਿੱਚ ਜਾਣ, ਆਖਣ ਵੀ ਸਾਨੂੰ ਪੁੱਛ ਕੇ ਥੱਪੜ ਮਾਰਿਆ, ਤੂੰ ਆਪਦਾ ਹਿਸਾਬ ਕਿਤਾਬ ਲਾ।
ਮੈਂ ਅਪੀਲ ਕਰ ਰਿਹਾ ਨਾ, ਮੈਂ ਆਪਣੀ ਜਥੇਬੰਦੀ ਦਾ ਐਲਾਨ ਕੀਤਾ ਵੀ ਸਾਡੀ ਜਥੇਬੰਦੀ ਉਸ ਬੀਬੀ ਦੇ ਨਾਲ ਖੜੀ ਆ। ਮੈਂ ਅਪੀਲ ਕਰਦਾ ਸਾਰੀਆਂ ਸਿੱਖ ਜਗਤ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ। ਮੈਂ ਤਾਂ ਅਪੀਲ ਕਰਦਾ ਸਰਬਜੀਤ ਖਾਲਸੇ ਹੋਰਾਂ ਨੂੰ ਵੀ, ਅੰਮ੍ਰਿਤਪਾਲ ਖਾਲਸੇ ਹੋਰਾਂ ਨੂੰ ਵੀ, ਐਮਪੀ ਬਣੇ ਆ, ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ, ਉਹਨਾਂ ਨੂੰ ਵੀ ਉਸ ਬੀਬੀ ਦੇ ਨਾਲ ਖੜਨਾ ਚਾਹੀਦਾ। ਔਰ ਸੰਸਦ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਉਹਨੂੰ ਪ੍ਰੋਬਲਮ ਆਉਂਦੀ ਆ, ਸੰਸਦ ਦੇ ਵਿੱਚ ਵੀ ਮੁੱਦਾ ਉਠਾਉਣਾ ਚਾਹੀਦਾ ਇਸ ਦਾ।
ਹੂੰ ਵੀ ਕਿਤੇ ਇਹ ਨਾ ਹੋਵੇ ਵੀ ਉਹਦੇ ਨਾਲ ਖੜੇ ਹੀ ਕੋਈ ਨਾ ਕੱਲ ਨੂੰ, ਕਿਉਂਕਿ ਇੱਥੇ ਬੜਕਾਂ ਬਹੁਤ ਤਰ੍ਹਾਂ ਦੀਆਂ ਵੱਜਦੀਆਂ ਹੁੰਦੀਆਂ ਨੇ, ਬਹੁਤ ਕ੍ਰੈਡਿਟ ਲੈਣ ਲਈ ਲੋਕ ਆ ਜਾਂਦੇ, ਜਦੋਂ ਕੋਈ ਕੰਮ ਕੋਈ ਕਰਦਾ ਕ੍ਰੈਡਿਟ ਸਰਟੀਫਿਕੇਟ ਕਿਸੇ ਦੇ ਕੋਲੇ ਹੁੰਦਾ, ਬਾਅਦ ਦੇ ਵਿੱਚ ਖੜਦਾ ਕੋਈ ਨਹੀਂ। ਗੱਲ ਤੁਹਾਡੀ ਠੀਕ ਹੈ, ਜੇ ਸਰਬਜੀਤ ਸਿੰਘ ਹਰੀ ਐਮਪੀ ਬਣੇ ਨੇ, ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਆਉਣਗੇ ਜਾਂ ਜਿਵੇਂ ਵੀ ਉਹਨਾਂ ਦੀ ਰਿਹਾਈ ਹੁੰਦੀ ਆ, ਕੱਲ ਨੂੰ ਕੋਈ ਟਰਬਲ ਆਉਂਦੀ ਤੇ ਪਾਰਲੀਮੈਂਟ 'ਚ ਮੁੱਦਾ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਜਿਹੜਾ ਜਿਹੜਾ ਨਵਾਂ
ਸਭ ਤੋਂ ਪਹਿਲਾਂ ਚਾਹੀਦਾ ਹੀ ਇਹ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਮੁੱਦਾ ਹੀ ਇਹ ਚਾਹੀਦਾ, ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਉਹ ਜ਼ਰੂਰੀ ਆ। ਉਹ ਕਿਸੇ ਨੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇੱਕ ਕਾਨੂੰਨ ਹੀ ਬਣਾ ਕੇ ਲਿਆਉਣ ਕਿ ਦੋ ਤਿੰਨ ਸੌ ਦੋ ਦਾ ਪਰਚਾ ਦਰਜ ਕਰਿਆ ਕਰਨ, ਜਿਹੜਾ ਵੀ ਬੰਦਾ ਗੁਰੂ ਸਾਹਿਬ ਦੀ ਜਾਂ ਕਿਸੇ ਵੀ ਕਿਸਮ ਦੀ ਬੇਅਦਬੀ ਕਰਦਾ ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਇਹ ਕਾਨੂੰਨ ਬਣਾਉਣ, ਇਹਨਾਂ ਨੂੰ ਮੇਰੀ ਅਪੀਲ ਹੈ।
ਹੂੰ
ਸਾਡੇ ਪੰਥ ਨੇ ਇਹਨਾਂ ਨੂੰ ਜਥੇਬੰਦੀਆਂ ਬਖਸ਼ਦੀਆਂ ਹੈ, ਪੰਥ ਨੇ ਇਹਨਾਂ ਨੂੰ ਤਾਕਤ ਬਖਸ਼ਤੀ ਹੈ, ਪਰ ਪੰਥ ਦੀ ਤਾਕਤ ਆ ਜਿਹੜੀ ਉਹ ਉੱਥੇ ਜਾ ਕੇ ਗੂੰਜਣੀ ਚਾਹੀਦੀ ਹੈ।
ਜੀ ਬਿਲਕੁਲ। ਇਹ ਕੁਲਵਿੰਦਰ ਕੌਰ ਦਾ ਪਤਾ ਲੱਗਿਆ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੀ, ਹਰਿਆਣਾ, ਰਾਜਸਥਾਨ ਜਾਂ ਕਿਹੜੇ ਪਰਿਵਾਰ ਤੋਂ ਬਿਲੋਂਗ ਕਰਦੀ, ਇਹਦਾ ਕੁਛ ਹਜੇ ਤੱਕ ਪਤਾ ਜਾਣਕਾਰੀ ਆਈ ਪ੍ਰੋਪਰ?
ਨਹੀਂ, ਇਸ ਬਾਰੇ ਨਹੀਂ ਜਾਣਕਾਰੀ ਹਜੇ। ਅਸੀਂ ਤਾਂ ਸਿਰਫ ਉਸ ਧੀ ਦੇ ਜਜ਼ਬੇ ਨੂੰ ਹੀ ਸਲਾਮ ਕਰਦੇ ਹਾਂ, ਇਸ ਬਾਰੇ ਹਜੇ ਤੱਕ ਨਹੀਂ ਇਹ ਪਤਾ।
ਹੂੰ
ਹੌਲੀ ਹੌਲੀ ਪਤਾ ਕਰਾਂਗੇ, ਉਹ ਮਿਲਾਂਗੇ, ਜਾਵਾਂਗੇ, ਉਹਦੇ ਪਰਿਵਾਰ ਕੋਲੇ ਵੀ ਜਾਵਾਂਗੇ, ਬਿਲਕੁਲ ਜਾਵਾਂਗੇ ਜੀ।
ਹੂੰ ਕਿਤੇ ਇਹ ਨਾ ਹੋਵੇ ਵੱਡੀਆਂ ਸਟੇਟਮੈਂਟਾਂ ਨਾਲ ਉਹਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜੇ, ਕਿਤੇ ਐਂ ਤਾਂ ਨਹੀਂ ਹੁੰਦਾ ਕਿ ਦਬਾਅ ਬਣ ਸਕਦਾ ਵੀ ਨਾ ਉਹਨੂੰ ਕੋਈ ਆਂਚ ਨਾ ਆਵੇ ਉੱਥੇ?
ਨਹੀਂ ਨਹੀਂ, ਇਹ ਤਾਂ ਦਬਾਅ ਬਣਾ ਬਣਾ ਸਕਦੀ ਸਿੱਖ ਜਗਤ, ਪ੍ਰੋਬਲਮ ਤਾਂ ਉਹਨੂੰ ਕੱਲੀ ਨੂੰ ਆਊਗੀ ਵਿਚਾਰੀ ਨੂੰ। ਜੇਕਰ ਸਾਰਾ ਸਿੱਖ ਜਗਤ ਆ ਜਿਹੜਾ ਆਪਣਾ, ਸਾਰੇ ਕਿਸਾਨ ਆ ਜਿਹੜੇ ਉਹਦੇ ਨਾਲ ਖੜਨਗੇ, ਆਪਣਾ ਪੰਥ ਖਾਲਸਾ ਨਾਲ ਖੜੂਗਾ, ਤੇ ਬਿਲਕੁਲ ਨਹੀਂ ਆਊਗੀ।
ਕਿਉਂਕਿ ਇਹਦੇ ਮੀਡੀਆ ਦੇ ਵਿੱਚ ਚੀਜ਼ ਹੋਰ ਤਰ੍ਹਾਂ ਚੱਲ ਜੇ, ਹੋ ਸਕਦਾ ਥੱਪੜ ਵੱਜਿਆ ਜਾਂ ਕੀ ਗੱਲ ਹੋਈ ਆ, ਕਿਉਂਕਿ ਮੀਡੀਆ ਦੀਆਂ ਖਬਰਾਂ ਦੇ ਮੁਤਾਬਕ ਆਪਾਂ ਜਾਣਕਾਰੀ ਦੇ ਰਹੇ ਹਾਂ ਵੀ ਉੱਥੇ ਜਾ ਕੇ ਕਿਤੇ ਇਸ ਚੀਜ਼ ਨੂੰ ਬਾਹਲਾ ਜ਼ਿਆਦਾ ਤਾਂ ਨਹੀਂ ਉਛਾਲਿਆ ਜਾ ਰਿਹਾ। ਕੰਗਣਾ ਰਣੌਤ ਤੇ ਬਹੁਤ ਸਾਰਾ ਮੀਡੀਆ ਲੱਗਦਾ ਵੀ ਆ, ਹਾਈਲਾਈਟ ਵੀ ਆ, ਵਿਊ ਵੀ ਆਉਂਦੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਕੰਗਣਾ ਰਣੌਤ ਨੇ ਗਲਤ ਕੀਤਾ ਹੈ। ਕੰਗਣਾ ਰਣੌਤ ਨੇ ਜੇ ਗਲਤ ਕੀਤਾ ਤਾਂ ਅਨੰਦਪੁਰ ਸਾਹਿਬ ਇਹਨੂੰ ਘੇਰੀ ਰੱਖਿਆ ਬੀਬੀਆਂ ਨੇ, ਅਨੰਦਪੁਰ ਸਾਹਿਬ ਹੀ ਘੇਰਿਆ ਸੀ ਇਹਨੂੰ ਉਦੋਂ ਹੀ ਪੰਜਾਬ ਆਈ ਤੋਂ।
ਹੂੰ ਹੂੰ ਪੰਜਾਬ ਆਈ ਸੀ ਜਦੋਂ। ਹੂੰ
ਇਸੇ ਕਰਕੇ ਪੰਜਾਬ ਦੇ ਵਿੱਚ ਦੀ ਇਹਨੂੰ ਨਹੀਂ ਲੰਘਣ ਦਿੱਤਾ ਵੀ ਤੂੰ ਪੰਜਾਬ ਦੇ ਵਿੱਚ ਦੀ ਸਾਡੇ ਲੰਘ ਰਹੀ ਆ, ਪੰਜਾਬ ਦੀਆਂ ਬੀਬੀਆਂ ਨੂੰ ਹੀ ਮਾੜਾ ਬੋਲ ਰਹੀ ਆ।
ਪਰ ਉਹਨੇ ਤੇ ਸੌ ਇੱਕ ਇੱਕ ਗੱਲ ਹੋਰ ਆ, ਉਹਨੇ ਸੌ ਰੁਪਏ ਤੇ ਦਿਹਾੜੀ ਵਾਲੀਆਂ ਗੱਲਾਂ ਕੀਤੀਆਂ ਵੀ ਦਿਹਾੜੀ ਤੇ ਆਈਆਂ ਹੋਈਆਂ ਬੀਬੀਆਂ ਹਨਾ, ਉਹਦਾ ਜਿਹੜਾ ਸਰਕਾਰ ਨੇ ਮੁੱਲ ਪਾਇਆ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੇ ਜੇ ਉਹਦਾ ਬਦਲਾ ਅੱਜ ਕੁਲਵਿੰਦਰ ਕੌਰ ਨੇ ਲਿਆ, ਕਿਤੇ ਨਾ ਹੋਵੇ ਨੌਕਰੀ ਹੱਥੋਂ ਖੁੱਸ ਜੇ।
ਨਹੀਂ, ਇਹ ਕਲੀਅਰ ਹੀ ਆ, ਜਿਹੜੀ ਸਰਕਾਰ ਆ ਉਹ ਤਾਂ ਕੁਲਵਿੰਦਰ ਕੌਰ ਤੇ ਅਗੇਂਸਟ ਜਾਊਗੀ ਜਾਊਗੀ, ਇਹਦੇ 'ਚ ਕੋਈ ਸ਼ੱਕ ਨਹੀਂ ਉਹਦੀ ਵਿਚਾਰੀ ਦੀ। ਮੈਂ ਹੁਣ ਕਿਉਂ ਕਹਿ ਰਿਹਾ ਵੀ ਉਹਦੀ ਨੌਕਰੀ ਖੁੱਸ ਸਕਦੀ ਹੈ? ਅੱਜ ਸਿੱਖ ਜਗਤ ਨੂੰ, ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਉਹਦੇ ਨਾਲ ਖੜਨਾ ਚਾਹੀਦਾ। ਤਾਂ ਹੀ ਤਾਂ ਇਹ ਗੱਲ ਮੈਂ ਅਪੀਲ ਕਰ ਰਿਹਾ ਸਾਰਿਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਉਹਨਾਂ ਨੂੰ ਨਾਲ ਖੜਨਾ ਚਾਹੀਦਾ।
ਹੂੰ ਜੇ ਜਿਸ ਤਰ੍ਹਾਂ ਸਰਕਾਰ ਨੇ ਜਾਂ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਵੀ ਮੈਂਬਰ ਪਾਰਲੀਮੈਂਟ ਬਣਾ ਦਿੱਤਾ ਹੈ, ਕੀ ਫਿਰ ਇੱਕ ਤਰਫਾ ਚੱਲਿਆ ਸਾਰਾ ਸਿਸਟਮ?
ਇਹ ਤਾਂ ਉਹਦੇ ਨਾਲ ਹੋਊਗੀ ਹੋਊਗੀ। ਨਹੀਂ, ਉਹ ਤਾਂ ਇੱਕ ਤਰਫਾ ਹੀ ਚੱਲਿਆ।
ਹੂੰ
ਪੰਜਾਬ ਵਿੱਚ ਉਹ ਜੇ ਲੜਦੀ ਤਾਂ ਬਿਲਕੁਲ ਨਹੀਂ ਇਹ ਕੰਮ ਹੋਣਾ ਸੀ। ਪੰਜਾਬ ਤੋਂ ਜਿਹੜੇ ਜਿਨ੍ਹਾਂ ਨੇ ਵੀ ਪੰਜਾਬ ਲਈ ਮਾੜਾ ਕੀਤਾ, ਸਾਰਿਆਂ ਨੂੰ ਉਹਨਾਂ ਨੇ ਹਰਾਇਆ ਬਿਲਕੁਲ।
ਹੂੰ
ਬੀਜੇਪੀ ਦਾ ਪੰਜਾਬ ਦੇ ਵਿੱਚ ਕਿਤੇ ਖਾਤਾ ਵੀ ਨਹੀਂ ਖੁੱਲਿਆਗਾ।
ਹੂੰ ਠੀਕ ਹੈ, ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ, ਕਿਤੇ ਨਾ ਹੋਵੇ ਕੋਈ ਆਚ ਆਵੇ।
ਬਿਲਕੁਲ ਜੀ, ਉਹਨਾਂ ਦੇ ਆਜ ਤਾਂ ਜੋ ਉਹਨਾਂ ਦੇ ਅਰੈਸਟ ਕਰ ਲਿਆ ਹੋਵੇਗਾ ਉੱਥੇ, ਜੋ ਵੀ ਉਹਨਾਂ ਦੇ ਬਣ ਗਈ ਜੇ ਸਿੱਖ ਜਥੇ
ਵੈਸੇ ਜੇ ਵੇਖੀ ਕੋਈ ਬਹੁਤਾ ਐਡਾ ਕੋਈ ਧਾਰਾਵਾਂ ਬਣਦੀਆਂ ਤੇ ਨਹੀਂ, ਸਰਕਾਰ ਦਾ ਦਬਾਅ ਜੋ ਮਰਜ਼ੀ ਕਰ ਲੇ।
ਬਣਦੀਆਂ ਨਹੀਂ, ਪਰ ਸਰ ਜੋ ਮਰਜ਼ੀ ਚੰਡੀਗੜ੍ਹ ਸਾਡੇ ਪੰਜਾਬ ਦੇ ਵਿੱਚੋਂ ਉਹਨਾਂ ਨੇ ਜੋ ਵੀ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਪਾ ਸਕਦੇ ਨੇ। ਪਰ ਮੈਂ ਇਹੋ ਕਹਾਂ ਐਨ ਆਰ ਆਈ ਭੈਣ ਭਰਾਵਾਂ ਨੂੰ ਬਈ ਉਹ ਭੈਣ ਦੇ ਨਾਲ ਖੜਨ ਤੇ ਸਾਰੇ ਜਿੰਨੇ ਵੀ ਆਪਣੇ ਇਹ ਸਿੱਖ ਜਥੇਬੰਦੀਆਂ, ਕਿਸਾਨ ਯੂਨੀਅਨ ਜਥੇਬੰਦੀਆਂ, ਸਾਰੇ ਉਹਦੇ ਨਾਲ ਭੈਣ ਨਾਲ ਡਟ ਕੇ ਖਲੋਣ।
ਜੀ ਬਿਲਕੁਲ, ਇਹ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਹੈ ਕਿਉਂਕਿ ਕੁਲਵਿੰਦਰ ਕੌਰ ਨੂੰ ਉੱਥੇ ਜਿਹੜੀ ਕੋਈ ਪ੍ਰੋਬਲਮ ਨਾ ਆਵੇ। ਜੇ ਉਹਨੇ ਕੋਈ ਗੱਲਬਾਤ ਹੋਈ ਆ ਜਾਂ ਉਹਨੇ ਕਿਤੇ ਉਹਨੂੰ ਖੜ ਕੇ ਸਵਾਲ ਵੀ ਪੁੱਛੇ ਨੇ ਤੇ ਉਹਦੀ ਬਹਾਦਰੀ ਨੂੰ ਸਲਾਮ ਰਹੂਗਾ, ਕਿਉਂਕਿ ਇੱਕ ਇੱਕ ਸੌ ਰੁਪਏ ਦੀ ਦਿਹਾੜੀਆਂ ਤੇ ਜਾਣ ਵਾਲੀਆਂ ਪੰਜਾਬ ਦੀਆਂ ਉਹ ਕਿਰਤੀ ਮਾਵਾਂ ਜਿਨ੍ਹਾਂ ਨੇ ਯੋਧਿਆਂ ਨੂੰ ਜਨਮ ਦਿੱਤਾ, ਬਹੁਤ ਸੂਰਮਿਆਂ ਨੂੰ ਜਨਮ ਦਿੱਤਾ, ਪੰਜਾਬ ਅਣਖੀਆਂ ਦੀ ਧਰਤੀ ਮੰਨੀ ਜਾਂਦੀ ਆ, ਤੇ ਉਹਨਾਂ ਮਾਵਾਂ ਦੀ ਕੁੱਖ ਚੋਂ ਪੈਦਾ ਹੋਈ ਕੁਲਵਿੰਦਰ ਕੌਰ ਨੇ ਅੱਜ ਕੰਗਣਾ ਰਣੌਤ ਨੂੰ ਘੇਰ ਕੇ ਇਹ ਸਵਾਲ ਕੀਤੇ ਨੇ। ਸਵਾਲਾਂ ਦੇ ਵਿੱਚ ਉਹਨੇ ਕਿਹਾ ਤੇ ਇੱਕ ਉਹਦੀ ਕਲਿੱਪ ਜਿਹੜੀ ਵਾਇਰਲ ਹੋ ਰਹੀ ਉਹਦੇ ਵਿੱਚ ਸ਼ਰੇਆਮ ਉਹ ਗੱਲ ਕਹਿ ਰਹੇ ਨੇ ਕਿ ਇਹਨੇ ਸਾਡੀਆਂ ਮਾਵਾਂ ਨੂੰ, ਉਹਦੇ ਮਾਂ ਦੇ ਉਹਨਾਂ ਦੇ ਵਿੱਚ ਇੱਕ ਮੇਰੀ ਮਾਂ ਵੀ ਸੀ ਜਿਹਦੇ ਵਿੱਚ ਇਹ ਗੱਲ ਕੀਤੀ ਕਿ ਸੌ ਸੌ ਰੁਪਏ ਤੇ ਦਿਹਾੜੀ ਆਈਆਂ ਹੋਈਆਂ ਨੇ, ਤੇ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ ਰੋਕ ਕੇ ਉਹਨੂੰ ਸਵਾਲ ਕੀਤੇ ਨੇ। ਪਿੰਕ ਸਾੜੀ ਦੇ ਵਿੱਚ ਜਿਹੜੀ ਕੰਗਣਾ ਰਣੌਤ ਉਸ ਵੀਡੀਓ ਦੇ ਵਿੱਚ ਨਜ਼ਰ ਵੀ ਆ ਰਹੀ ਹੈ ਤੇ ਵਰਦੀ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਖੜੇ ਹੋਏ ਨੇ। ਹਜੇ ਪੁਖਤਾ ਜਾਣਕਾਰੀ ਨਹੀਂ ਕਿ ਕੁਲਵਿੰਦਰ ਕੌਰ ਪੰਜਾਬ ਤੋਂ ਜਾਂ ਹਰਿਆਣੇ ਤੋਂ ਜਾਂ ਕਿੱਥੋਂ ਬਿਲੋਂਗ ਕਰਦੇ ਨੇ, ਪਰ ਇਹ ਗੱਲ ਕਲੀਅਰ ਹੈ ਕਿ ਉਹ ਸਿੱਖਾਂ ਦੀ ਧੀ ਆ ਜਿਹਨੇ ਇਹ ਠੱਲ ਕੇ ਤੇ ਕਿਸਾਨ ਦੀ ਧੀ ਆ ਜਿਹਨੇ ਇਹ ਠੱਲ ਕੇ ਉਹਨੂੰ ਕੰਗਣਾ ਰਣੌਤ ਨੂੰ ਸਵਾਲ ਕਰਨ ਦੀ ਵੀ ਜੇ ਜੁਰਤ ਕੀਤੀ ਹੈ ਤੇ ਉਹ ਜਜ਼ਬੇ ਨੂੰ ਜਿਹੜਾ ਉਹ ਸਲਾਮ ਆ। ਸਾਡਾ ਤਾਂ ਸਲਾਮ ਬਣਦਾ ਹੈ ਕਿ ਉਸ ਜਜ਼ਬੇ ਨੂੰ ਜਿਹੜਾ ਉਹ ਸਲਾਮ ਰਹੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।